ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 29 ਸਤੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੌਨਸੂਨ ਕਿੰਨੀ ਕੁ ਸਰਗਰਮ ਰਹੇਗੀ ਜੀ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਯਾਨੀ ਕਿ ਪੰਜਾਬ ਦੇ ਵਿੱਚ। ਹਾਲਾਂਕਿ ਮੌਨਸੂਨ ਨੇ ਹੁਣ ਜਿਹੜੀ ਵਾਪਸੀ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਹੜਾ ਐਂਟੀ ਸਾਈਕਲੋਨ ਬਣ ਚੁੱਕਿਆ ਖਾਸ ਕਰ ਪੱਛਮੀ ਖੇਤਰਾਂ ਦੇ ਵਿੱਚ, ਤੇ ਇਹਦੇ ਬਣਨ ਕਾਰਨ ਹੁਣ ਮੌਨਸੂਨ ਨੇ ਵਾਪਸੀ ਦਾ ਜ਼ੋਰ ਫੜ ਲਿਆ। ਤੇ ਫਿਰ ਵੀ ਦੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਕੀ ਰਿਪੋਰਟ ਹੈ। ਸੋ ਇਸ ਵੇਲੇ ਦੀਆਂ ਜੇਕਰ ਤਾਜ਼ਾ ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਲਗਭਗ 8:45 ਵੱਜ ਚੱਲੇ ਆ ਜੀ, ਤੇ ਅੱਜ ਦਿਨ ਹੈ 24 ਸਤੰਬਰ ਦਾ, ਸਵੇਰ ਦਾ ਵੇਲਾ। ਤੇ ਜੇਕਰ ਗੱਲ ਕਰਦੇ ਹਾਂ ਪੰਜਾਬ ਦੀ, ਤੇ ਇਸ ਵੇਲੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ ਪੰਜਾਬ ਦਾ, ਤੇ ਆਉਂਦੇ ਜਿਹੜੇ 12 ਘੰਟੇ ਨੇ, ਯਾਨੀ ਕਿ ਅੱਜ ਮੌਸਮ ਸਾਫ਼ ਹੀ ਰਹਿਣ ਦੇ ਆਸਾਰ ਨੇ, ਕੋਈ ਤਬਦੀਲੀ ਵੱਡੇ ਪੱਧਰ 'ਤੇ ਸੰਭਵ ਨਹੀਂ ਹੈ। ਗਰਮ ਖੁਸ਼ਕ ਹਵਾਵਾਂ ਜਿਹੜੀਆਂ ਨੇ ਪੱਛਮੀ ਭਾਗਾਂ ਤੋਂ ਆਉਂਦੀਆਂ ਜਿਹੜੀਆਂ, ਉਹ ਗਰਮ ਖੁਸ਼ਕ ਹਵਾਵਾਂ ਚੱਲਦੀਆਂ ਰਹਿਣਗੀਆਂ ਤੇ ਹੁੰਮਸ ਜਿਹੜੀ ਆ ਉਹ ਇਸੇ ਤਰ੍ਹਾਂ ਬਣੀ ਰਹਿਣ ਦੇ ਆਸਾਰ ਨੇ। ਸੋ ਇੱਕ ਸਿਸਟਮ ਬਾਰੇ ਤੁਹਾਨੂੰ ਅਸੀਂ ਅਪਡੇਟ ਦਿੱਤੀ ਸੀ ਕਿ ਸਤੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਵੱਡੇ ਪੱਧਰ 'ਤੇ ਪ੍ਰਭਾਵਿਤ ਕਰ ਸਕਦਾ। ਉਹ ਸਿਸਟਮ ਕਮਜ਼ੋਰ ਪੈ ਗਿਆ ਸੀ। ਇਹ ਅਸੀਂ ਤੁਹਾਨੂੰ ਕੱਲ੍ਹ ਹੀ ਦੱਸਤਾ ਸੀ ਕਿ ਉਹ ਸਿਸਟਮ ਕਮਜ਼ੋਰ ਪੈਂਦਾ ਜਾ ਰਿਹਾ, ਹਾਲਾਂਕਿ ਇੰਨਾ ਵੀ ਕਮਜ਼ੋਰ ਨਹੀਂ ਹੋਇਆ ਕਿ ਉਹ ਮੀਂਹ ਵੀ ਨਾ ਲਵਾਵੇ, ਤੇ ਹਲਕੇ ਦਰਮਿਆਨੇ ਜਿਹੇ ਛਰਾਟੇ ਕੁਛ ਭਾਗਾਂ ਦੇ ਵਿੱਚ, ਯਾਨੀ ਕਿ ਜਿੱਥੇ ਬਹੁਤੇ ਭਾਗਾਂ ਦੇ ਵਿੱਚ ਪੈਣੇ ਸੀ ਉਹ ਹੁਣ ਸੀਮਿਤ ਰਹਿ ਜਾਣਗੇ ਕੁਛ ਭਾਗਾਂ ਦੇ ਵਿੱਚ। ਹੋ ਸਕਦਾ ਮਾਝਾ ਦੁਆਬਾ ਦੇ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ 29, 28, 27 ਇਹਨਾਂ ਦਿਨਾਂ ਦੇ ਵਿੱਚ ਮੀਂਹ ਕਿਤੇ ਕਿਤੇ ਲੱਗ ਜਾਣ। ਵੱਡਾ ਮੀਂਹ ਜਿਹੜਾ ਆ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਖਿਸਕ ਚੁੱਕਿਆ, ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਤੱਕ। ਉਸ ਤੋਂ ਪਹਿਲਾਂ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ। 28, 29 ਸਤੰਬਰ ਤੱਕ, 27, 28, 29 ਜਾਂ ਫਿਰ ਅੱਗੇ 30, 1, ਇਹਨਾਂ ਦਿਨਾਂ ਦੇ ਵਿੱਚ ਹਲਕੇ ਦਰਮਿਆਨੇ ਛਰਾਟਿਆਂ ਦੇ ਆਸਾਰ ਹੈਗੇ ਨੇ। ਉਹ ਵੀ ਹੋ ਸਕਦਾ ਆਉਂਦੇ 24, 36 ਘੰਟਿਆਂ ਦੇ ਵਿੱਚ, ਅਗਲੇ 48 ਘੰਟਿਆਂ ਦੇ ਵਿੱਚ ਜੇਕਰ ਇਹ ਸਿਸਟਮ ਵੀ ਡਾਊਨ ਪੈ ਗਿਆ, ਫਿਰ ਜਿਹੜਾ ਆ ਮੀਂਹ ਵਾਲੇ ਆਸਾਰ ਅਕਤੂਬਰ ਮਹੀਨੇ ਦੇ ਵਿੱਚ ਖਿਸਕ ਜਾਣੇ ਆ। ਸੋ ਇੱਕ ਲੋ ਪ੍ਰੈਸ਼ਰ ਏਰੀਆ, ਕਿਉਂਕਿ ਜਿਹੜੇ ਬੈਕ ਟੂ ਬੈਕ ਬਣਦੇ ਹੋਏ ਨੇ ਬੰਗਾਲ ਦੀ ਖਾੜੀ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਬਣਦੇ ਹੀ ਹੁੰਦੇ ਨੇ, ਤੇ ਇਹ ਲੋ ਪ੍ਰੈਸ਼ਰ ਏਰੀਆ ਜੇਕਰ ਕੱਦਾ ਇੱਧਰ ਨੂੰ ਮੁੜਿਆ ਜਾਂ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਜਾਂ ਪੰਜਾਬ ਵੱਲ ਨੂੰ, ਹਰਿਆਣੇ ਵੱਲ ਨੂੰ, ਤੇ ਫਿਰ ਹੋ ਸਕਦਾ ਕਿ ਪੰਜਾਬ ਦੇ ਵਿੱਚ ਜਿਹੜੇ ਸਪੈਲ ਮੀਂਹਾਂ ਦੇ ਲੱਗਣ। ਤੇ ਕੋਈ ਇੱਦਾਂ ਦਾ ਪ੍ਰੈਸ਼ਰ, ਲੋ ਪ੍ਰੈਸ਼ਰ ਏਰੀਆ ਉਹਦਾ ਜਾਪ ਨਹੀਂ ਰਿਹਾ, ਜਿਹੜਾ ਇੱਕ ਇਸ ਵੇਲੇ ਲੰਘ ਰਿਹਾ ਅੱਗੇ ਨੂੰ, ਉਹ ਵੀ ਅੱਗੇ ਲੰਘ ਜਾਣਾ ਕੇਂਦਰੀ ਭਾਰਤ ਦੇ ਹੁੰਦਾ ਹੋਇਆ। ਸੋ ਇੱਕ ਲੋ ਪ੍ਰੈਸ਼ਰ ਏਰੀਆ 27, 28 ਤਰੀਕ ਨੂੰ ਬਣਦਾ ਜਾਪ ਰਿਹਾ, 26, 25, 26, 27 ਤਰੀਕ ਨੂੰ। ਇਹਦੇ ਆਸਾਰ ਹੈਗੇ ਨੇ ਕਿ ਇਹ ਅੱਗੇ ਵੱਧਦਾ ਹੋਇਆ ਰਾਜਸਥਾਨ ਦੇ ਵੱਲ ਨੂੰ ਜੇਕਰ ਮੁੜਿਆ ਤੇ ਇਹਦੇ ਕੁਛ ਭਾਗਾਂ ਦੇ ਵਿੱਚ, ਜਾਂ ਫਿਰ ਇਹਦਾ ਜਿਹੜਾ ਟਰੈਕ ਹੋਏਗਾ ਗੁਜਰਾਤ ਵੱਲ ਨੂੰ ਮੁੜ ਗਿਆ, ਰਾਜਸਥਾਨ ਦੇ ਦੱਖਣ ਪੂਰਬੀ ਭਾਗਾਂ ਵੱਲ ਹੋਇਆ, ਫਿਰ ਵੀ ਇਹਦੇ 'ਚੋਂ ਨਿਕਲੀਆਂ ਜਿਹੜੀਆਂ ਪੁਰੇ ਦੀਆਂ ਹਵਾਵਾਂ ਨੇ ਉਹ 28, 29, 30 ਸਤੰਬਰ ਤੱਕ ਪੰਜਾਬ ਵੱਲ ਨੂੰ ਕੂਚ ਕਰਨਗੀਆਂ, ਜਿਹਦੇ ਸਦਕਾ ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ ਤੇ ਮੀਂਹ ਪੰਜਾਬ ਦੇ ਵਿੱਚ ਲੱਗਣਗੇ। ਇਸ ਤੋਂ ਬਾਅਦ ਅਕਤੂਬਰ ਦੇ ਵਿੱਚ ਇੱਕ ਹੋਰ ਲੋ ਪ੍ਰੈਸ਼ਰ ਏਰੀਆ ਆਉਣਾ ਤੇ ਅਕਤੂਬਰ ਦੇ ਵਿੱਚ ਇੱਕ ਸਿਸਟਮ ਆਉਂਦਾ ਵੀ ਜਾ ਰਿਹਾ, ਤੇ ਫਿਰ ਦੇਖਦੇ ਹਾਂ ਜੀ ਕੀ ਕਹਾਣੀ ਬਣਦੀ ਹੈ। ਮੌਸਮ ਹੈ, ਮੌਸਮ ਪਲ ਪਲ ਦੇ ਵਿੱਚ ਤਬਦੀਲ ਹੁੰਦਾ, ਤੇ ਫਿਲਹਾਲ ਜੋ 29 ਸਤੰਬਰ ਤੱਕ ਦੀ ਜਾਣਕਾਰੀ ਸਾਨੂੰ ਜਾਪ ਰਿਹਾ ਕੀ ਹੋਏਗਾ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ।
ਤਾਜ਼ਾ ਰਿਪੋਰਟ 'ਤੇ ਨਜ਼ਰ ਲਾਵਾਂਗੇ ਜੀ, ਜੋ ਅੱਜ ਜਾਰੀ ਕੀਤੀ ਹੈ IMD, ਯਾਨੀ ਕਿ ਭਾਰਤੀ ਮੌਸਮ ਵਿਭਾਗ ਵੱਲੋਂ। ਪੰਜਾਬ ਦੇ ਲਈ ਵਾਰਨਿੰਗ ਹੈ, 24 ਸਤੰਬਰ ਦੀ ਤਰੀਕ ਪਈ ਹੋਈ ਹੈ। 24 ਤੋਂ ਲੈ ਕੇ 27, 28, 29, 30 ਸਤੰਬਰ ਤੱਕ ਫਿਲਹਾਲ ਕਿਸੇ ਤਰ੍ਹਾਂ ਦੀ ਵਾਰਨਿੰਗ ਨਹੀਂ ਦਰਸਾਈ ਗਈ। ਨੋ ਵਾਰਨਿੰਗ ਇੱਥੇ ਲਿਖਿਆ ਹੋਇਆ ਤੇ ਵੱਡੇ ਪੱਧਰ 'ਤੇ ਕੋਈ ਮੀਂਹ ਦੇ ਆਸਾਰ ਨਹੀਂ ਹੈ। ਉੱਥੇ ਜੇਕਰ ਆਪਾਂ ਗੱਲ ਕਰਦੇ ਹਾਂ ਜੀ ਡੈਮਾਂ ਦੀ, ਭਾਖੜਾ ਡੈਮ ਦਾ ਲੈਵਲ ਹੈ ਜਿਹੜਾ ਉਹ 1376.21 ਫੁੱਟ ਦੇ ਆਸ-ਪਾਸ ਚੱਲਦਾ ਪਿਆ, 1380 ਫੁੱਟ ਦਾ ਰੈੱਡ ਜ਼ੋਨ ਹੈ, 4 ਫੁੱਟ ਡੈਮ ਹੈ ਜਿਹੜਾ ਥੱਲੇ ਚੱਲਦਾ ਪਿਆ। ਪੌਂਗ ਡੈਮ ਦਾ ਜਿਹੜਾ ਕਪੈਸਿਟੀ ਲੈਵਲ ਹੈ 1391 ਫੁੱਟ ਦੇ ਆਸ-ਪਾਸ ਹੈ, 1390 ਦਾ ਰੈੱਡ ਜ਼ੋਨ ਹੈ ਤੇ ਇਹ ਹੁਣ ਡੈਮ ਹੌਲੀ ਹੌਲੀ ਘਟ ਰਿਹਾ। ਤੇ ਅੱਗੇ ਜਿਹੜੇ ਸਤਲੁਜ ਤੇ ਬਿਆਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ, ਪਿੱਛੋਂ ਫਲੋ ਘਟ ਰਹੇ ਨੇ ਤੇ ਹੁਣ ਡੈਮਾਂ ਦੇ ਵਿੱਚ ਪਾਣੀ ਵੀ ਜਿਹੜੇ ਆ ਉਹ ਵੀ ਹੁਣ ਘਟਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਗੇ ਜਿਹੜਾ 50,000 ਕਿਊਸਕ ਪਾਣੀ ਅੱਗੇ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ, ਇਸੇ ਤਰ੍ਹਾਂ ਬਿਆਸ ਦੇ ਵਿੱਚ ਛੱਡਿਆ ਜਾ ਰਿਹਾ। ਸੋ ਹਰੀਕੇ ਹੈੱਡ 'ਤੇ ਆ ਕੇ ਮਿਲਦੇ ਨੇ ਦੋਨੇ ਦਰਿਆ, 97,000 ਕਿਊਸਕ ਦੇ ਆਸ-ਪਾਸ ਇਨਫਲੋ ਪਾਣੀ ਹੈ ਜਿਹੜਾ ਆ ਰਿਹਾ। ਡਾਊਨ ਸਟਰੀਮ ਜਿਹੜਾ ਪਾਣੀ ਹੈ ਉਹ 70,000 ਕਿਊਸਕ ਦੇ ਲਗਭਗ ਛੱਡਿਆ ਜਾ ਰਿਹਾ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਪਾਣੀ ਹੋਰ ਘਟੇਗਾ। ਧੰਨਵਾਦ।